चिट्ठी जरूर आई है लेकिन अजय कोई गल नहीं हुई इस संबंधी चिट्ठी जरूर असी देखी है और अगे जो कार्रवाई होएगी, सरकार ने जो कार्रवाई करनी है जो डायरेक्ट गुरुद्वारा डायरेक्टोरेट ने वो तो ड्यू कोर्स के पता चलेगा है कि क्या प्रावधान है ऐसा कि डायरेक्टर गुरुद्वारा इन चुनाव की घोषणा कर सकता है की बात कर रहा हूं मैं थोड़ा ना कोई कुछ कर सक, सकता दिल्ली कमेटी तो दो साल बाद चुनाव करवाती है लेकिन आप लोगों ने अभी तक चार साल होने के बावजूद जो है अभी तक इसकी घोषणा क्यों नहीं की थी क्योंकि ਇਹਦਾ ਜਵਾਬ ਤੇ ਸਰਨਾ ਸਾਹਿਬ ਦੇ ਸਕਦੇ ਆ ਜਿਹੜੇ ਕਹਿ ਰਹੇ ਸੀ ਕਿ ਇਲੈਗਲ ਕਮੇਟੀ ਅਸੀਂ ਕੋਰਟ ਦੇ ਵਿੱਚ ਕੇਸ ਪਾਇਆ ਕਿ ਕਿ ਇਲੈਗਲ ਕਮੇਟੀ ਅਸੀਂ ਕਿਵੇਂ ਇਲੈਕਸ਼ਨ ਕਰਾ ਸਕਦੇ ਸੀ ਕਿਤੇ ਸਰਨਾ ਸਾਹਿਬ ਜਵਾਬ ਦੇ ਸਕਦੇ ਇਹਦਾ ਤੋਂ ਕਿਉਂਕਿ ਅਸੀਂ ਹਮੇਸ਼ਾ ਤਿਆਰ ਸੀ ਮੈਂਬਰਾਂ ਦੀ ਗਿਣਤੀ ਸਾਡੇ ਕੋਲ ਪੂਰੀ ਸਟ੍ਰਕਚਰ ਸਾਡੀ ਪੂਰੀ ਸੀ ਤੇ ਸਾਨੂੰ ਕੀ ਪ੍ਰੋਬਲਮ ਸੀ ਇਲੈਕਸ਼ਨ ਕਰਾਉਣ ਚ

क्या डायरेक्टर जो इलेक्शन डायरेक्टर है वो इन चुनाव को करवा सकता है क्योंकि ये चुनाव इंटरनल चुनाव अध्यक्ष और महासचिव के जो है उसके द्वारा किए जाते थे देखो मैं थोले तो भी दसा है कि अजय इस बारे में पूरी जानकारी नहीं है क्योंकि असी कल हॉस्पिटल का उद्घाटन करना सी कल दो दिन तो उस बिजी सी और हूँ अगले अच्छा कल दो दिन सा बहुत ही इंपोर्टेंट गुरमत कैंप जिछले चाली दिन तो ਸਾਡੀ ਸਾਰੀ ਟੀਮ ਉਹ ਸਿੰਘ ਸੁਭਾਵਾਂ ਬੱਚੇ ਲੱਗੇ ਹੋਏ ਆ ਸੋ ਸਾਡੇ ਵਾਸਤੇ ਇਹ ਬਹੁਤ ਇੰਪੋਰਟੈਂਟ ਹੈ ਇਹਦੇ ਚ ਅਸੀਂ ਰੁੱਝੇ ਹੋਏ ਆ ਸੋ ਅਸੀਂ ਗੱਲਬਾਤ ਕਰਾਂਗੇ ਫਿਰ ਦੇਖਾਂਗੇ ਜੋ ਵੀ ਹੋਵੇ ਲੇਕਿਨ ਸਰ ਮੇਰਾ ਇੱਕ ਸਵਾਲ ਹੈ ਕਿ ਕੀ ਪ੍ਰਵਧਾਨ ਹੈ ਐਸਾ ਕਿ ਡਾਇਰੈਕਟਰ ਗੁਰਦੁਆਰਾ ਇਹਨ ਚੋਣਾਂ ਦੀ ਘੋਸ਼ਣਾ ਕਰ ਸਕਦਾ ਹੈ ਦੇਖੋ ਮੈਂ ਤੁਹਾਨੂੰ ਇਹ ਕਿਹਾ ਕਿ ਜਦ ਤੱਕ ਅਸੀਂ ਉਸ ਬਾਰੇ ਸੋਚਿਆ ਹੀ ਨਹੀਂ ਹੈ ਜਦ ਅਸੀਂ ਇਥੋਂ ਵਿਹਲੇ ਹੋਵਾਂਗੇ ਕੱਲ आज और कल दो दिन मेरा एक ये प्रावधान है रूल की बात करिए क्योंकि आप दिल्ली कमेटी के महासचिव हैं रूल की बात कर रहा हूं मैं क्या ये रूल है कि डायरेक्टर गुरुद्वारा इन चुनाव को कर सक, करवा सकते हैं कमल जी ये सारा कुछ एक्ट के लिखा होयादा तो और एक्ट की कॉपी तुम दे देने तुम पढ़ लियो ਇਹ ਕੀ ਕਰ ਸਕਦਾ ਕੀ ਨਹੀਂ ਕਰ ਸਕਦਾ ਹਰ ਚੀਜ਼ ਰੂਲ ਦੇ ਮੁਤਾਬਕ ਹੀ ਹੁੰਦੀ ਹੈ ਰੂਲ ਤੋਂ ਬਾਹਰ ਜਾ ਕੇ ਥੋੜਾ ਨਾ ਕੋਈ ਕੁਝ ਕਰ ਸਕਦਾ ਦਿੱਲੀ ਕਮੇਟੀ ਤੋਂ 2 ਸਾਲ ਬਾਅਦ ਚੋਣ ਕਰਵਾਤੀ ਹੈ ਲੇਕਿਨ ਆਪ ਲੋਗੋ ਨੇ ਅਭੀ ਤੱਕ 4 ਸਾਲ ਹੋਣੇ ਦੇ ਬਾਵਜੂਦ ਜੋ ਹੈ ਅਭੀ ਤੱਕ ਇਸ ਦੀ ਘੋਸ਼ਣਾ ਕਿਉਂ ਨਹੀਂ ਕੀਤੀ ਕਿਉਂਕਿ 3 ਸਾਲ ਦਾ ਵਕਤ ਉਸ ਸੇ ਜ਼ਿਆਦਾ ਹੋ ਚੁਕਾਇਆ ਹੈ ਇਹਦਾ ਜਵਾਬ ਤੇ ਸਰਨਾ ਸਾਹਿਬ ਦੇ ਸਕਦੇ ਆ ਜਿਹੜੇ ਕਹਿ ਰਹੇ ਸੀ ਕਿ ਇਲੀਗਲ ਕਮੇਟੀ ਅਸੀਂ ਕੋਰਟ ਦੇ ਵਿੱਚ ਕੇਸ ਪਾਇਆ ਹੁਣ ਕੋਰਟ ਦੇ ਵਿੱਚ ਕੇਸ ਉਹਨਾਂ ਦਾ ਪਾਇਆ ਉਹਨਾਂ ਨੂੰ ਕੀ ਫੈਸਲਾ ਆਇਆ ਕੋਰਟ ਦੇ ਵਿੱਚੋਂ ਕੀ ਕਰਨਾ ਉਹਨਾਂ ਨੇ ਇਹੋ ਹੀ ਦੱਸ ਸਕਦੇ ਆ ਕਿਉਂਕਿ ਜਦ ਤੱਕ ਉਹ ਕਹਿ ਰਹੇ ਕਿ ਜੀ ਇਲੈਗਲ ਕਮੇਟੀ ਅਸੀਂ ਕਿਵੇਂ ਇਲੈਕਸ਼ਨ ਕਰਾ ਸਕਦੇ ਸੀ ਇਹ ਤੇ ਸਰਨਾ ਸਾਹਿਬ ਜਵਾਬ ਦੇ ਸਕਦੇ ਆ ਤਾਂ ਕਿਉਂਕਿ ਮਸੀਂ ਹਮੇਸ਼ਾ ਤਿਆਰ ਸੀ ਮੈਂਬਰਾਂ ਦੀ ਗਿਣਤੀ ਸਾਡੇ ਕੋਲ ਪੂਰੀ ਸਟਰੈਂਥ ਸਾਡੀ ਪੂਰੀ ਸੀ

ਮੈਂ ਕਹਿ ਰਿਹਾ ਜੀ ਅਜੇ ਮੈਨੂੰ ਇਹ ਹੀ ਨਹੀਂ ਪਤਾ ਮੈਂ ਤਾਂ ਜੇ ਗੱਲਬਾਤ ਹੀ ਨਹੀਂ ਕੀਤੀ ਅਸੀਂ ਆਪਣੇ ਸਾਡੇ ਵਾਸਤੇ ਜਿਹੜੇ ਸਿੱਖ ਧਰਮ ਦੇ ਇੰਪੋਰਟੈਂਟ ਮੈਟਰਸ ਸੀ ਉਹਦੇ 'ਚ ਲੱਗੇ ਹੋਏ ਆਂ ਇੱਥੋਂ ਫ੍ਰੀ ਹੋਵਾਂਗੇ ਫਿਰ ਗੱਲ ਕਰਾਂਗੇ ਤਾਂ ਬਿਲਕੁਲ ਸਾਫ਼ ਕਿਹਾ ਹੈ ਕਿ ਡਾਇਰੈਕਟਰ ਗੁਰਦੁਆਰੇ ਕੀ ਤਰਫੋਂ ਸੇ ਲੈਟਰ ਜ਼ਰੂਰ ਆਇਆ ਹੈ ਲੇਕਿਨ ਅਭੀ ਤੱਕ ਇਹ ਨਹੀਂ ਬਤਾਇਆ ਕਿ ਚੋਣਾਂ 'ਚ ਕੋਣ ਸੀ ਟੀਮ ਜੋ ਹੈ ਉਹ ਆਉਣ ਵਾਲੀ ਹੈ ਦਿੱਲੀ ਸੇ ਕਮਲ ਕੁਮਾਰ ਕੰਸਲ ਨਾਊ ਦਾ ਟਾਈਮਸ ਪੰਜਾਬ ਕੇਸਰੀ ਟੀ